ਬੰਦਾ ਸਿੰਘ ਸੂਰਮੇ ਨੂੰ ਜੋਸ਼ ਜਾਗਿਆ, ਦੇਣ ਲੱਗੇ ਦਸਵੇਂ ਪਿਤਾ ਜੀ ਆਗਿਆ।
ਅੰਗ ਸੰਗ ਸਮਝੀਂ ਹਜੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ।
ਬੰਦਾ ਸਿੰਘ ਸੂਰਮੇ ਨੂੰ ਜੋਸ਼ ਜਾਗਿਆ, ਦੇਣ ਲੱਗੇ ਦਸਵੇਂ ਪਿਤਾ ਜੀ ਆਗਿਆ।
ਅੰਗ ਸੰਗ ਸਮਝੀਂ ਹਜੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ।
ਓ ਛੱਡਣਾ ਜਿਉਂਦਾ ਨਹੀਂ ਵਜੀਦ ਖਾਨ ਨੂੰ, ਮਿੱਟੀ 'ਚ ਮਿਲਾ ਦੀਂ ਉਹਦੀ ਆਨ ਸ਼ਾਨ ਨੂੰ।
ਓ ਝੱਲਣੀ ਕਿਸੇ ਨਾ ਤੇਰੀ ਘੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ।
ਓ ਮਿੱਟੀ 'ਚ ਮਿਲਾ ਕੇ ਛੱਡੀਂ ਸਰਹੰਦ ਨੂੰ, ਮਿੱਟੀ 'ਚ ਮਿਲਾ ਕੇ ਛੱਡੀਂ ਸਰਹੰਦ ਨੂੰ, ਬਾਲ ਬੱਚੇ ਸਣੇ ਸੋਧੀਂ ਸੁੱਚਾ ਨੰਦ ਨੂੰ।
ਓ ਸਾੜੀ ਵਿੱਚ ਸੁੱਟ ਕੇ ਤੰਦੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ।
ਓ ਬੇਈਮਾਨ ਮਾਰੀ ਰਾਜੇ ਬਾਈ ਧਾਰ ਦੇ, ਖਾ ਕੇ ਕਸਮ ਜੋ ਜ਼ਬਾਨੋਂ ਹਾਰ ਦੇ।
ਓ ਦਿਲੋਂ ਲਾਹ ਦੀਂ ਉਹਨਾਂ ਦੇ ਗਰੂਰ ਬੰਦਿਆ, ਦਿਲੋਂ ਲਾਹ ਦੀਂ ਉਹਨਾਂ ਦੇ ਗਰੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ।
ਓ ਸ਼ਾਸ਼ਲ ਤੇ ਬਾਸ਼ਲ ਕਮਾਇਆ ਕਹਿਰ ਹੈ, ਵਸਦਾ ਜਲਾਲਦੀਨ ਉਸੇ ਸ਼ਹਿਰ ਹੈ।
ਝਾੜ ਦੀਂ ਸਮਾਣੇ ਵਾਲੇ ਬੂਰ ਬੰਦਿਆ, ਐਨੇ ਵੈਰੀ ਸੋਧਣੇ ਜ਼ਰੂਰ ਬੰਦਿਆ।
ਓ।